ਹੈਲੋ ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Kaur rajinder punjabi vlogs ਵਿੱਚ ਤੁਹਾਡਾ ਸਵਾਗਤ ਹੈ ਜੀ। ਸਵੇਰ ਦੇ ਵੱਜ ਚੁੱਕੇ ਪੰਜ ਤੇ ਮੈਂ ਉੱਠੀ ਸੀ, ਮੈਂ ਕਿਹਾ ਚਲੋ ਤੁਹਾਡੇ ਨਾਲ ਵਲੌਗ ਦੀ ਸ਼ੁਰੂਆਤ ਕਰਦੀ ਹਾਂ। ਤੇ ਗਾਇਸ, ਨਹਾ ਧੋ ਕੇ ਪਾਠ ਪੂਜਾ ਕਰਕੇ ਇੱਧਰ ਆਪਾਂ ਟੇਕ ਲਿਆ ਜੀ ਮੱਥਾ। ਆ ਦੇਖੋ ਜੀ, ਇੱਥੇ ਆਪਾਂ ਮੱਥਾ ਟੇਕੇ। ਸਾਡੇ ਨਾ ਜਿਵੇਂ ਮਤਲਬ ਮੱਸਿਆ ਹੁੰਦੀ ਤੇ ਵੱਡ ਵਡੇਰਿਆਂ ਦਾ ਮੱਥਾ ਟੇਕਦੇ, ਤੇ ਅੱਜ ਵੈਸੇ ਸਰਾਧ ਹੈ, ਠੀਕ ਹੈ ਜੀ। ਤੇ ਫਿਰ ਮੈਂ ਬਣਾਉਂਗੀ, ਆਪਣੇ ਘਰ ਦੇ ਕੰਮ ਕਰੂੰਗੀ ਜੋ ਵੀ, ਤੇ ਉਸੇ ਤਰ੍ਹਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰੂੰਗੀ। ਤੇ ਗਾਇਜ਼, ਇੱਧਰ ਭਿਓਏ ਹੋਏ ਸੀ ਰਾਤੀ ਅਸੀਂ ਛੋਲੇ। ਅੱਜ ਪ੍ਰਸ਼ਾ ਮਤਲਬ ਬਣਦਾ ਹੁੰਦਾ, ਸਾਡੇ ਵੱਡ ਵਡੇਰਿਆਂ ਦੀ ਰੋਟੀ ਨਿਕਲਦੀ ਹੈ ਨਾ ਜੀ, ਤੇ ਮੱਸਿਆ ਵਾਲੇ ਦਿਨ। ਤੇ ਇੱਧਰ ਛੋਲੇ ਭਿਗੋਏ ਸੀ, ਉਹਦੇ ਵਿੱਚ ਦੇਖੋ ਮੈਂ ਪਾ ਲਿਆ ਦੋ ਪਿਆਜ਼ ਕੱਟ ਕੇ ਤੇ ਨਮਕ। ਮੈਂ ਬਹੁਤ ਸੌਖੇ ਤਰੀਕੇ ਨਾਲ ਤੇ ਬਿਲਕੁਲ ਸਿੰਪਲ ਬਣਾਉਂਦੀ ਹੁੰਦੀ ਹਾਂ, ਬਹੁਤ ਵਧੀਆ ਤਰੀਕੇ ਨਾਲ ਬਣਦੇ ਆ ਛੋਲੇ। ਤੇ ਇਹਦੇ 'ਚ ਪਾਤਾ ਆਪਾਂ ਪਾਣੀ। ਹੁਣ ਇਹਨੂੰ ਆਪਾਂ ਨਾ ਬੋਇਲਡ ਹੋਣਾ ਰੱਖ ਦਾਂਗੇ ਚੁੱਲ੍ਹੇ 'ਤੇ, ਸੋਰੀ ਗੈਸ 'ਤੇ, ਕਿਉਂਕਿ ਤੁਹਾਨੂੰ ਪਤਾ ਫਟਾਫਟ ਮੱਥਾ ਟੇਕਣਾ ਅਤੇ ਸਾਰਾ ਕੁਛ ਬਣਾਉਣਾ ਹੁੰਦਾ, ਫਿਰ ਨਾਸ਼ਤੇ ਦੀ ਵੀ ਤੁਹਾਨੂੰ ਪਤਾ ਫਿਰ ਲੇਟ ਹੋ ਜਾਂਦੇ, ਅਤੇ ਇਸ ਕਰਕੇ ਮੈਂ ਕਿਹਾ ਚਲੋ ਸਭ ਤੋਂ ਪਹਿਲਾਂ ਬਣਾ ਦਿੰਦੀ ਹਾਂ। ਉੱਧਰ ਰੱਖ ਲੈਂਦੇ ਆਪਾਂ ਚਾਹ ਅਤੇ ਇੱਧਰ ਉਬਲਣੇ ਰੱਖਤੇ ਆਪਾਂ ਛੋਲੇ, ਠੀਕ ਹੈ ਜੀ। ਇੱਧਰ ਚਾਹ ਬਣਨ ਲੱਗ ਗਈ ਸਾਡੀ, ਚਾਹ ਰੱਖੀ ਹੈ। ਆਹ ਦੇਖੋ ਜੀ, ਆਪਾਂ ਚਾਹ ਰੱਖਤੀ ਅਤੇ ਚਾਹ ਸਾਡੀ ਨੂੰ ਆ ਗਿਆ ਉਬਾਲਾ, ਸਰਦਾਰ ਜੀ ਨੂੰ ਚਾਹੀਦੀ ਚਾਹ। ਅਤੇ ਜਦੋਂ ਉੱਧਰ ਛੋਲੇ ਉਬਲ ਗਏ ਨੇ, ਅਤੇ ਤੁਹਾਨੂੰ ਦੱਸਦੀ ਹਾਂ, ਮੈਂ ਬਹੁਤ ਸੌਖੇ ਅਤੇ ਬਹੁਤ ਵਧੀਆ ਤਰੀਕੇ ਨਾਲ ਲਾਉਂਦੀ ਹੁੰਦੀ। ਉਹਦੇ ਵਿੱਚ ਮੈਂ ਪਿਆਜ਼ ਪਾਤੇ, ਇਹਦੇ ਵਿੱਚ ਵੀ ਨਾ ਮੈਂ ਪਿਆਜ਼ ਬਿਲਕੁਲ ਨਹੀਂ ਪਾਉਂਦੀ। ਇਹਦੇ 'ਚ ਲੈ ਲਿਆ ਮੈਂ ਲਸਣ, ਅਦਰਕ ਅਤੇ ਟਮਾਟਰ, ਇਹਨੂੰ ਭੁੰਨ ਲੈਣਾ। ਅਤੇ ਇੱਧਰ ਆਪਾਂ ਭੁੰਨਣ ਲੱਗੇ ਹਾਂ ਜੀ ਸੂਜੀ ਪ੍ਰਸ਼ਾਦ ਬਣਾਉਣ ਲਈ। ਅਤੇ ਅੱਜ ਮੈਂ ਕਰ ਲੈਂਦੀ ਹਾਂ ਫਟਾਫਟ ਕੰਮ, ਬਹੁਤ ਜਲਦੀ ਹੈ, ਮੈਨੂੰ ਬਹੁਤ ਜਲਦੀ ਹੋ ਰਹੀ ਹੈ ਕਿ ਮੈਂ ਫਟਾਫਟ ਬਸ ਬਣਾ ਕੇ ਸਾਰਾ ਕੁਛ ਮੱਥਾ ਟੇਕ ਲਾਂ, ਫਿਰ ਉਸ ਤੋਂ ਬਾਅਦ ਫਰੀ ਹੋ ਜਾਂਗੀ। ਅਤੇ ਬਾਕੀ ਤੁਹਾਨੂੰ ਪਤਾ ਘਰ ਦੇ ਫਿਰ ਛੋਟੇ ਛੋਟੇ ਬਹੁਤ ਸਾਰੇ ਕੰਮ ਹੁੰਦੇ। ਅਤੇ ਇੱਧਰ ਗੁੰਨ ਲਿਆ ਜੀ ਆਪਾਂ ਆਟਾ, ਇੱਧਰ ਆਟਾ ਗੁੰਨ ਕੇ ਰੱਖ ਲਿਆ। ਪਹਿਲਾਂ ਬਾਬਾ ਜੀ ਦੇ ਜਿਵੇਂ ਬਣਾਉਣਾ, ਚਾਹੇ ਫੁਲਕੇ ਬਣਾਓ ਚਾਹੇ ਪੂਰੀਆਂ ਬਣਾਓ, ਆਪਣੀ ਇੱਛਾ ਸ਼ਰਧਾ ਹੁੰਦੀ ਹੈ। ਅਤੇ ਮੈਂ ਬਣਾਉਂਗੀ ਪੂਰੀਆਂ ਜੀ। ਆਹ ਦੇਖੋ ਜੀ, ਇੱਧਰ ਮਸਾਲਾ ਭੁੰਨ ਕੇ ਆਪਾਂ ਹੁਣ ਇਹ ਵਾਲਾ ਜਿਹੜਾ ਨਾ, ਇਹਦੇ ਵਿੱਚ ਨਮਕ, ਮਿਰਚ, ਹਲਦੀ ਜੋ ਪਾਉਣਾ ਪਾ ਦਾਂਗੀ। ਅਤੇ ਇੱਧਰ ਛੋਲੇ ਸਾਡੇ ਬੋਇਲਡ ਹੋ ਚੁੱਕੇ ਆ ਅਤੇ ਵਿੱਚ ਹੀ ਪਾ ਕੇ ਫਿਰ ਇਹਨੂੰ ਰੇਜਾ ਦਵਾ ਦਾਂਗੀ। ਇੱਦਾਂ ਦੇ ਛੋਲੇ ਬਣੇ ਬਹੁਤ ਟੇਸਟੀ ਅਤੇ ਬਹੁਤ ਵਧੀਆ ਬਣਦੇ, ਤੁਸੀਂ ਵੀ ਬਣਾ ਕੇ ਦੇਖਿਓ। ਤੁਹਾਡੇ ਨਾਲ ਪੂਰੀ ਕਿਸੇ ਦਿਨ ਨਾ ਮੈਂ ਫ੍ਰੀ ਮਤਲਬ ਜਿਸ ਦਿਨ ਹੋਊਂਗੀ, ਬਹੁਤ ਟਾਈਮ ਹੋਏਗਾ ਮੇਰੇ ਕੋਲ, ਅਤੇ ਮੈਂ ਉਸੇ ਦਿਨ ਤੁਹਾਡੇ ਨਾਲ ਪੂਰੀ ਰੈਸਿਪੀ ਸ਼ੇਅਰ ਕਰੂੰਗੀ। ਅਤੇ ਆਹ ਦੇਖੋ ਜੀ, ਇਹਦੇ 'ਚ ਹੁਣ ਆਪਾਂ ਛੋਲੇ ਪਾ ਕੇ ਇਹ ਮਸਾਲਾ ਆਪਾਂ ਛੋਲਿਆਂ ਦੇ ਵਿੱਚ ਹੀ ਪਾ ਦਾਂਗੇ। ਅਤੇ ਮੇਰਾ ਇਹੀ ਤਰੀਕਾ ਜੀ, ਮੈਂ ਕਿਹਾ ਚਲੋ ਫਟਾਫਟ ਕੰਮ ਅੱਜ ਤੋਂ। ਨਾਲੇ ਸਾਡੇ ਮਤਲਬ ਜਿੱਦਣ ਸਰਾਧ ਖਤਮ ਹੁੰਦਾ ਨਾ, ਤਾਂ ਮੱਸਿਆ ਵਾਲੇ ਦਿਨ ਸਾਡੇ ਪੜੋਸ ਦੇ ਵਿੱਚ ਸਾਂਝੀ ਮਾਈ ਵੀ ਲਾਉਂਦੇ ਹੁੰਦੇ, ਅਸੀਂ ਨਹੀਂ ਲਾਉਂਦੇ ਹੈਗੇ, ਲਾਉਂਦੇ ਤੇ ਉਸੇ ਤਰ੍ਹਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰੂੰਗੀ, ਠੀਕ ਹੈ ਜੀ। ਇੱਧਰ ਆਪਾਂ ਦੇਖੋ ਜੀ ਬਣਾ ਸੂਜੀ ਭੁੰਨ ਲਈਏ। ਹੁਣ ਇਹਦੇ 'ਚ ਇਹਦਾ ਬਣਾ ਲਾਂਗੇ ਆਪਾਂ ਪ੍ਰਸ਼ਾਦ। ਮੈਂ ਦਾਖਾਂ ਰੱਖ ਲਈਆਂ ਸੀ, ਤੁਸੀਂ ਖੋਪਾ ਜੋ ਮਰਜ਼ੀ ਪਾ ਸਕਦੇ ਹੋ। ਅਤੇ ਨਾਲ ਦੀ ਨਾਲ ਹੀ ਮੈਂ ਗੈਸ 'ਤੇ ਰੱਖਿਆ ਹੋਇਆ ਸੀ ਪਾਣੀ, ਤੇ ਆਹ ਲੈ ਲਈਏ ਮੈਂ ਚੀਨੀ। ਜਿੰਨੀ ਸੂਜੀ ਓਨੀ ਚੀਨੀ ਪਾਣੀ ਆਪਾਂ। ਜੇ ਇੱਕ ਕੌਲੀ ਆਪਣੇ ਕੋਲ ਸੂਜੀ ਹੈ ਨਾ, ਤੇ ਇੱਕ ਹੀ ਕੌਲੀ ਆਪਾਂ ਚੀਨੀ ਦੀ ਪਾ ਲੈਣੀ ਹੈ, ਠੀਕ ਹੈ ਜੀ। ਅਤੇ ਬਾਕੀ ਬਣੇ ਰਹੋ, ਜਿੱਦਾਂ ਕਰਾਂਗੇ ਉਸੇ ਤਰ੍ਹਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੇ।
ਪੱਕ ਰਹੀ ਹੈ, ਮੈਂ ਕਿਹਾ ਰੇਜਾ ਆ ਜਾਵੇ। ਤੇ ਇੱਧਰ ਸੂਜੀ ਭੁੱਜ ਗਈ ਸਾਡੀ। ਹੁਣ ਇਹਦੇ ਵਿੱਚ ਆਪਾਂ ਸਭ ਤੋਂ ਪਹਿਲਾਂ ਪਾ ਦਾਂਗੇ ਜੀ ਚੀਨੀ, ਠੀਕ ਹੈ ਜੀ। ਹੁਣ ਆਪਾਂ ਇਹਦੇ ਵਿੱਚ ਆ ਦੇਖੋ ਪਾਣੀ ਰਿੱਝ ਰਿਹਾ ਨਾ, ਇਹਨੂੰ ਪਾ ਦੇਣਾ। ਇੱਦਾਂ ਬਸ ਹਿਲਾਉਂਦੇ ਜਾਣਾ ਤਾਂ ਕਿ ਛਿੱਟਾ ਨਾ ਪਵੇ, ਨਾਲੇ ਚੀਨੀ ਚੰਗੀ ਤਰ੍ਹਾਂ ਭੁੱਜ ਜਾਵੇ ਸਾਡੀ। ਤੇ ਇੱਧਰ ਪਾ ਦਾਂਗੇ ਹੁਣ ਇਹਦੇ ਵਿੱਚ ਆਪਾਂ ਦਾਖਾਂ।
ਹੁਣ ਇਹ ਚੰਗੀ ਤਰ੍ਹਾਂ ਪੱਕ ਜਾਏਗਾ, ਪ੍ਰਸ਼ਾਦ ਬਣ ਕੇ ਹੋ ਜਾਏਗਾ ਸਾਡਾ ਤਿਆਰ। ਤੇ ਆਹ ਦੇਖੋ ਜੀ, ਛੋਲੇ ਸਾਡੇ ਪੱਕਣ ਲੱਗ ਗਏ ਨੇ। ਆਹ ਦੇਖੋ, ਤੜਕਾ ਲੱਗ ਗਿਆ। ਇਹ ਬਹੁਤ ਸੌਖੇ ਤਰੀਕੇ ਨਾਲ ਘੱਟ ਮਸਾਲਾ ਤੇ ਘੱਟ ਤੇਲ ਦੇ ਵਿੱਚ ਮੈਂ ਬਣਾਉਂਦੀ ਹੁੰਦੀ ਹਾਂ। ਮੈਂ ਕਿਹਾ ਚਲੋ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੀ ਹਾਂ। ਬਾਕੀ ਅੱਜ ਦਿਖਾਉਂਗੀ ਤੁਹਾਨੂੰ, ਜੋ ਜੋ ਵੀ ਕਰੂੰਗੀ ਉਸੇ ਤਰ੍ਹਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੀ। ਤਦ ਤੱਕ ਤੁਸੀਂ ਬਣੇ ਰਹੋ ਜੀ। ਪ੍ਰਸ਼ਾਦ ਬਣ ਕੇ ਹੋ ਗਿਆ ਤਿਆਰ। ਇੱਦਾਂ ਬਣ ਜਾਂਦਾ। ਅਸੀਂ ਸੂਜੀ ਦਾ ਪ੍ਰਸ਼ਾਦ ਇੱਦਾਂ ਹੀ ਬਣਾਉਂਦੇ ਹੁੰਦੇ ਹਾਂ। ਤੁਸੀਂ ਚਾਹੋ ਇਸ 'ਚ ਡਰਾਈ ਫਰੂਟ ਵਗੈਰਾ ਕੁਝ ਵੀ ਪਾ ਸਕਦੇ ਹੋ, ਠੀਕ ਹੈ ਜੀ। ਤੇ ਲਓ ਜੀ, ਇੱਧਰ ਬਣਾਉਣ ਲੱਗ ਗਏ ਆਪਾਂ ਪੂਰੀਆਂ। ਪੂਰੀਆਂ ਬਣਾ ਲਈਏ ਮੈਂ ਕਿਹਾ ਫਟਾਫਟ, ਫਿਰ ਆਪਾਂ ਮੱਥਾ ਟੇਕਾਂਗੇ ਅਰਦਾਸ ਕਰਕੇ ਜੀ, ਫਿਰ ਉਸੇ ਤਰ੍ਹਾਂ ਹੀ ਤੁਹਾਨੂੰ ਦੱਸਾਂਗੇ। ਬਾਕੀ ਅੱਜ ਦਾ ਵਲੌਗ ਜਿਹੜਾ ਹੋਏਗਾ ਜੀ, ਮੈਂ ਤੁਹਾਨੂੰ ਦਿਖਾਉਂਗੀ ਸਾਡੇ ਗਵਾਂਢ ਵਿੱਚ ਲਾਉਂਦੀਆਂ ਨੇ ਸਾਂਝੀ, ਠੀਕ ਹੈ ਜੀ। ਜਿਸ ਤਰ੍ਹਾਂ ਵੀ ਹੋਏਗਾ ਮੈਂ ਉਸੇ ਤਰ੍ਹਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੀ, ਤਦ ਤੱਕ ਤੁਸੀਂ ਬਣੇ ਰਹੋ। ਤੇ ਪਹਿਲਾਂ ਵੀ ਮੈਨੂੰ ਭੈਣ ਨੇ ਕਿਸੇ ਨੇ ਕਮੈਂਟ ਕੀਤਾ ਸੀ ਕਿ ਤੁਸੀਂ ਪੂਰੀਆਂ ਕਾਹਦੀਆਂ ਬਣਾਉਂਦੇ ਹੋ ਸਿਸਟਰ? ਮੈਂ ਬਣਾਉਂਦੀ ਹੁੰਦੀ ਹਾਂ ਆਟੇ ਦੀਆਂ ਪੂਰੀਆਂ, ਠੀਕ ਹੈ ਜੀ। ਮੈਂ ਆਟਾ ਨੋਰਮਲ ਜਿਹੜਾ ਆਪਾਂ ਘਰ ਦਾ ਆਟਾ ਹੁੰਦਾ ਨਾ, ਸਾਡਾ ਘਰ ਦਾ ਆਟਾ ਤੇ ਵਾਈਟ ਹੀ ਹੁੰਦਾ, ਬਹੁਤ ਵਧੀਆ ਹੁੰਦਾ, ਧੋ ਕੇ ਪਿਸਵਾਉਂਦੀ ਹਾਂ ਮੈਂ। ਤੇ ਤੁਸੀਂ ਵੀ ਆ ਦੇਖੋ ਜੀ, ਇੱਧਰ ਪ੍ਰਸ਼ਾਦ ਸਾਡਾ ਤਿਆਰ ਹੋ ਗਿਆ, ਛੋਲੇ ਸਾਡੇ ਬਣ ਕੇ ਤਿਆਰ ਹੋ ਗਏ, ਦਹੀਂ 'ਚ ਮੈਂ ਬੂੰਦੀ ਪਾ ਲਈ ਏ ਤੇ ਇੱਧਰ ਪੂਰੀਆਂ ਸਾਡੀਆਂ ਬਣ ਕੇ ਤਿਆਰ। ਬਾਕੀ ਮੈਂ ਤੁਹਾਨੂੰ ਸਾਰਾ ਕੁਝ ਦਿਖਾਵਾਂਗੀ, ਬਾਕੀ ਬਣੇ ਰਹੋ।
ਤੇ ਲਓ ਜੀ, ਇੱਧਰ ਬਣ ਗਈ ਸਾਡੀਆਂ ਪੂਰੀਆਂ ਤਿਆਰ ਹੋ ਗਈਆਂ, ਸਬਜ਼ੀ ਵੀ ਸਾਡੀ ਬਣ ਗਈ, ਪ੍ਰਸ਼ਾਦ ਵੀ ਬਣ ਗਿਆ, ਦਹੀਂ 'ਚ ਆਪਾਂ ਬੂੰਦੀ ਪਾ ਲਈ, ਸਾਰਾ ਕੁਝ ਤਿਆਰ ਹੈ। ਹੁਣ ਆਪਾਂ ਸਿਰਫ ਬਾਬਾ ਜੀ ਦੇ ਅੱਗੇ ਅਰਦਾਸ ਕਰਨੀ ਹੈ, ਜੋ ਜੋ ਵੀ ਹੈ ਬਾਬਾ ਜੀ ਦੇ ਅੱਗੇ ਅਰਦਾਸ ਕਰਾਂਗੇ ਜੀ, ਠੀਕ ਹੈ। ਆਪਣੀ ਥਾਲੀ ਕਰਦੀ ਤਿਆਰ ਆ। ਦੇਖੋ ਸਬਜ਼ੀ ਕਿੰਨੀ ਵਧੀਆ ਬਣੀ। ਪਲੀਜ਼ ਤੁਸੀਂ ਵੀ ਇੱਦਾਂ ਬਣਾ ਕੇ ਦੇਖਿਓ, ਬਹੁਤ ਸੌਖਾ ਤੇ ਸਿੰਪਲ ਤਰੀਕਾ ਹੈ, ਬਹੁਤ ਘੱਟ ਮਸਾਲਾ ਤੇ ਬਹੁਤ ਘੱਟ ਤੇਲ ਲੱਗਦਾ, ਠੀਕ ਹੈ ਜੀ। ਤੇ ਇੱਧਰ ਵੀ ਬਣ ਗਿਆ ਸਾਡਾ ਪ੍ਰਸ਼ਾਦ। ਤੇ ਅੱਜ ਦਿਖਾਉਂਗੀ ਤੁਹਾਨੂੰ ਸਾਡੇ ਪਿੰਡ ਦੀਆਂ ਕਿੰਨੀਆਂ ਲੇਡੀਜ਼ ਮਿਹਨਤ ਕਰਦੀਆਂ, ਠੀਕ ਹੈ ਜੀ। ਤੁਹਾਡੇ ਨਾਲ ਵੀਡੀਓ ਸ਼ੇਅਰ ਕਰੂੰਗੀ, ਬਹੁਤ ਕੰਮ ਕਰਦੀਆਂ ਸਾਡੇ ਪਿੰਡ ਦੀਆਂ। ਤੇ ਇੱਧਰ ਹੋ ਗਿਆ ਸਾਡਾ ਦਹੀਂ ਤਿਆਰ। ਤੇ ਆ ਲਓ ਜੀ, ਇੱਧਰ ਲੱਗ ਗਈ ਬਾਬਾ ਜੀ ਦੀ ਥਾਲੀ। ਆ ਦੇਖੋ ਜੋ ਜੋ ਸੀ ਮੈਂ ਪਾ ਲਿਆ। ਤੇ ਹੁਣ ਵਾਹਿਗੁਰੂ ਜੀ ਕੇ ਮੱਥਾ ਟੇਕ ਕੇ ਅਰਦਾਸ ਕਰਕੇ ਤੇ ਜਿਸ ਤਰ੍ਹਾਂ ਵੀ ਹੋਏਗਾ ਤੁਹਾਡੇ ਨਾਲ ਉਸੇ ਤਰ੍ਹਾਂ ਵੀਡੀਓ ਸ਼ੇਅਰ ਕਰਾਂਗੀ। ਕੌਣ ਕੌਣ ਇੱਦਾਂ ਕਰਦੇ ਹੁੰਦੇ ਬਣਾਉਂਦੇ ਆ। ਦੇਖੋ ਜੀ, ਮੈਂ ਫਟਾਫਟ ਅੱਜ ਬਹੁਤ ਜਲਦੀ ਉੱਠੀ ਹਾਂ ਤੇ ਫਟਾਫਟ ਫੁਰਤੀਲੀ ਨਾਲ ਬਹੁਤ ਸਾਰਾ ਕੰਮ ਕਰ ਲਿਆ। ਬਾਕੀ ਵਾਹਿਗੁਰੂ ਦੀ ਦਇਆ ਨਾਲ ਤੁਹਾਡੇ ਬਹੁਤ ਸਾਰਾ ਪਿਆਰ ਮਿਲਦਾ। Thank you. ਪਿਆਰਾ ਜਿਹਾ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਮੇਰੀ ਵੀਡੀਓ ਨੂੰ, ਠੀਕ ਹੈ ਜੀ। ਤੇ ਲੋ ਗਾਇਜ਼, ਆਹ ਦੇਖ ਲਓ, ਇਹ ਵੀ ਕਰਦੇ ਆ, ਇਹ ਲਿਪਦੇ ਪਏ ਦੀਵਾਰਾਂ ਨੂੰ। ਤੇ ਤੈਨੂੰ ਤੁਹਾਨੂੰ ਪਤਾ ਨਾ ਜਿਵੇਂ ਕੱਚੀਆਂ ਦੀਵਾਰਾਂ ਲਿਪਦੇ ਆ, ਐਵੇਂ ਲਿਪਦੇ ਆ। ਤੇ ਆਹ ਦੇਖੋ ਜੀ, ਵਧੀਆ ਤਰੀਕੇ ਨਾਲ ਲਿਪ ਕੇ ਫਿਰ ਇਹਨਾਂ ਨੂੰ ਉੱਪਰ ਪੋਚਾ ਮਾਰਦੇ ਆ। ਆਹ ਦੇਖੋ, ਇੱਦਾਂ ਹਰ ਕੋਈ ਆਪਣੇ ਆਪਣੇ ਕੰਮ ਕਰਦੀਆਂ, ਬਹੁਤ ਮਿਹਨਤ ਕਰਦੀਆਂ। ਪਿੰਡਾਂ ਦੇ ਵਿੱਚ ਸ਼ਹਿਰੀਆਂ ਵਾਂਗੂ ਥੋੜ੍ਹਾ ਸਾਰਾ ਦਿਨ ਫਰੀ ਰਹਿਣਾ। ਪਿੰਡਾਂ ਦੀਆਂ ਔਰਤਾਂ ਸਭ ਤੋਂ ਜ਼ਿਆਦਾ ਬਿਜ਼ੀ ਵੀ ਲਾਈਫ ਹੁੰਦੀ ਹੈ, ਵਧੀਆ ਤਰੀਕੇ ਨਾਲ ਰਹਿੰਦੀਆਂ ਨੇ ਅਤੇ ਵਧੀਆ ਕੰਮ ਕਰਦੀਆਂ ਨੇ ਅਤੇ ਨਾਲੇ ਤੰਦਰੁਸਤ ਵੀ ਰਹਿੰਦੀਆਂ। ਇਹਨਾਂ ਦੇ ਨੇੜੇ ਤੇੜੇ ਵਾਹਿਗੁਰੂ ਦੀ ਕਿਰਪਾ ਨਾਲ ਕੋਈ ਬਿਮਾਰੀ ਵੀ ਨਹੀਂ ਆਉਂਦੀ ਹੈਗੀ।
ਕਿਉਂਕਿ ਆਪਣਾ ਇਸ ਤੁਰੀਆਂ ਫਿਰੀਆਂ ਰਹਿੰਦੀਆਂ ਅਤੇ ਨਾਲੇ ਆਪਣੀ ਸਿਹਤਾਂ ਦਾ ਧਿਆਨ ਰੱਖਦੇ। ਇੱਦਾਂ ਹੁੰਦਾ ਸਾਡੇ ਪਿੰਡਾਂ ਦੀਆਂ ਬਹੁਤ ਸਾਰਾ ਕੰਮ ਕਰਦੀਆਂ। ਅਤੇ ਮੈਂ ਕਿਹਾ ਚਲੋ ਤੁਹਾਡੇ ਨਾਲ ਇਹਨਾਂ ਦੀ ਵੀ ਵੀਡੀਓ ਸ਼ੇਅਰ ਕਰਾਂ। ਦੇਖੋ ਕਿੰਨੇ ਵਧੀਆ ਤਰੀਕੇ ਨਾਲ ਭਰਤ ਭਰੀ ਜਾ ਰਹੀ ਹੈ। ਤੇ ਲੋ ਗਾਇਜ਼, ਆ ਦੇਖੋ ਸਾਡੇ ਮਹੱਲੇ ਦੀਆਂ ਜਨਾਨੀਆਂ ਕਿੰਨਾ ਮਿਹਨਤ ਕਰਦੀਆਂ, ਕਿੰਨੇ ਵਧੀਆ ਤਰੀਕੇ ਨਾਲ ਰਹਿੰਦੀਆਂ। ਆਹ ਦੇਖੋ ਜੀ, ਮਿਹਨਤ ਕਰ हमारे देश की तो है ही, ਮੇਰੀ ਮਤਲਬ ਬੈਸਟ ਫਰੈਂਡ ਹੈ ਇਹ ਮੇਰੇ, ਮਤਲਬ ਬਤਾਣਾ ਤਾਂ ਪੜਾ ਹੀ ਨਾ। ਤੇ ਆਹ ਦੇਖੋ ਜੀ, ਆਹ ਦੇਖੋ ਕਰ ਰਹੀਆਂ ਨੇ, ਇੱਕ ਤੁਰਪਾਈ ਕਰ ਰਹੀ ਏ, ਟਿਚ ਬਟਨ ਲਾ ਰਹੀ ਏ। ਠੀਕ ਹੈ ਜੀ, ਸਾਰੀਆਂ ਮਿਹਨਤ, ਬਹੁਤ ਮਿਹਨਤੀ ਲੇਡੀਜ਼ ਆ ਸਾਡੇ ਇੱਥੇ ਦੀਆਂ। ਤੇ ਦੂਜੀ ਦਿਖਾਨੀ ਆ ਤੁਹਾਨੂੰ, ਇੱਕ ਆ ਬੀਬੀ ਏ। ਆਹ ਦੇਖੋ ਜੀ, ਇਹਨੇ ਬਣਾਈਆਂ ਕੈਪ, ਛੋਟੀ ਛੋਟੀਆਂ ਕੈਪ ਕਾਨਾ ਜੀ ਦੀਆਂ। ਕਾਨਾ ਜੀ ਉਹ ਕਰਕੇ ਦਿਖਾ। ਆ ਦੇਖੋ ਜੀ, ਇਹ ਕਾਨਾ ਜੀ ਦੀ ਕੈਪ ਬਣਾਈ ਹੈ। ਇੱਕ ਰੁਪਏ ਦੀ ਇੱਕ ਬਣਾਉਂਦੀ ਆ ਇੱਥੇ ਸਾਡੇ ਬਣਨੇ ਆਉਂਦੀਆਂ ਨਾ, ਹੈ ਨਾ? ਇੱਕ ਰੁਪਏ ਕੀ ਇੱਕ ਬਣਾਓ ਨਾ। ਹਾਂ, ਤੁਮ ਤਾਂ ਇਸ ਤਰ੍ਹਾਂ ਸ਼ਰਮਾ ਰਹੀ ਜਿਸ ਤਰ੍ਹਾਂ ਤੁਹਾਨੂੰ ਪਤਾ ਨਹੀਂ ਵੋਟ ਮੰਗਣ ਆ ਗਏ। ਆ ਦੇਖੋ ਜੀ, ਆ ਦੇਖੋ, ਕੈਪ ਹੈ, ਕਾਨਾ ਜੀ ਦੀ ਕੈਪ ਬਣਾਉਂਦੀਆਂ ਪਈਆਂ। ਤੇ ਆਹ ਕੀ ਬਣਾਉਂਦੀ ਪਈ? ਅੱਛਾ, ਇਹ ਜੀ ਛੋਟੇ ਛੋਟੇ ਸੈੱਟ ਬਣਾਉਂਦੀਆਂ ਨੇ, ਬਣਾਏ ਛੋਟੇ ਛੋਟੇ ਸੈੱਟ ਬੱਚਿਆਂ ਦੇ ਬਣਾਉਂਦੀਆਂ ਨੇ ਤੇ ਇਹ ਕੈਪ ਬਣਾ ਕੇ ਇਹਨਾਂ ਨੇ ਰੱਖ ਲਈਆਂ ਨੇ। ਮਤਲਬ ਕਹਿਣ ਦਾ ਭਾਵ ਵੀ ਬਹੁਤ ਮਿਹਨਤ ਕਰਦੀਆਂ। ਤੇ ਇਹ ਹੈ ਤੀਜੀ ਮੈਡਮ ਸਾਡੀ, ਇਹ ਸ਼ਰਮਾਂਦੀ ਨਹੀਂ ਜੀ, ਇਹ ਤਾਂ ਸਾਡੇ ਨਾਲ ਬਿਲਕੁਲ ਫਰੈਂਕ ਹੈ। ਇੱਕ ਨਹੀਂ, ਮਿਹਨਤ ਕਰ ਤਾਂ ਰਹੀ। ਔਰ ਇਹ ਸੂਟ ਸਿਲਦੀ ਏ। ਆਹ ਦੇਖੋ ਜੀ, ਇਹ ਸੂਟ ਸਿਲਦੀ ਏ, ਸਟਿਚਿੰਗ ਕਰਦੀ ਏ। ਮੇਰਾ ਵੀ ਸੂਟ ਸਿਲੇਗੀ ਹੁਣੇ, ਕੱਲ੍ਹ ਕੁੱਲ ਨੂੰ ਕੱਟੇਗੀ। ਠੀਕ ਹੈ ਜੀ, ਇੱਦਾਂ ਸਾਡੇ ਲੇਡੀਜ਼ ਮਿਹਨਤੀ ਆ, ਬਹੁਤ ਜ਼ਿਆਦਾ, ਬਹੁਤ ਮਿਹਨਤ ਕਰਦੀਆਂ। ਤੇ ਮੈਂ ਕਿਹਾ ਚਲੋ ਤੁਹਾਡੇ ਨਾਲ ਅੱਜ ਇਹਨਾਂ ਦੀ ਵੀਡੀਓ ਸ਼ੇਅਰ ਕਰਦੀ ਹਾਂ ਕਿ ਕਿੰਨੀ ਮਿਹਨਤ ਕਰਦੀਆਂ। ਦੇਖੋ ਜੀ, ਸਿਲਾਈਆਂ ਵੀ ਬੁਣਦੀਆਂ, ਕਰੋਸ਼ੀਏ ਦਾ ਵੀ ਕੰਮ ਕਰਦੀਆਂ, ਕਾਨਾ ਜੀ ਦੀ ਡਰੈਸਸ ਵਗੈਰਾ ਇੱਥੇ ਬਣਨੀਆਂ ਆਉਂਦੀਆਂ ਸਾਡੇ, ਤੇ ਕੈਪ ਵਗੈਰਾ ਬਣਾਈ ਹੋਈ ਹੈ। ਤੇ ਕਾਨਾ ਜੀ ਕੀ ਡਰੈਸ ਨਹੀਂ ਬਣਾ ਰਹੇ ਆਪ?
खत्म हो गई।
ਹਾਂ, ਤੇ ਆਹ ਦੇਖੋ ਗਾਇਜ਼, ਆਹ ਬਣਾਏ ਹੋਏ ਇਹਨਾਂ ਨੇ। ਹੁਣ ਸਾਂਝੀ ਮਾਈ ਲੱਗਣੀ ਹੈ ਨਾ ਇਹਨਾਂ ਦੇ। ਤੇ ਆਹ ਦੇਖੋ, ਇਹਨਾਂ ਨੇ ਸਾਂਝੀ ਮਾਈ ਦਾ ਬਣਾਇਆ ਇੱਥੋਂ ਛੋਟੇ ਛੋਟੇ ਖੇਲ ਖਿਡੌਣੇ ਜੀ। ਇਹ ਕੀ ਹੈ ਮਤਲਬ? ਇਹ ਗਣੇਸ਼ ਜੀ ਬਣਾਏ ਹੈ ਤੇ ਫੁੱਲ ਪੰਖੜੀਆਂ ਜੋ ਜੋ ਬਣਾਈਆਂ। ਮੈਨੂੰ ਕੁਛ ਇੰਨਾ ਸੌਰੀ ਨੌਲੇਜ ਨਹੀਂ ਇਹਨਾਂ ਦੇ ਬਾਰੇ 'ਚ। ਤੇ ਆਹ ਦੇਖੋ,
हम तो ऐसे ही बनाई है।
ਤੇ ਆਹ ਦੇਖੋ ਗਾਇਜ਼, ਆਹ ਦੇਖੋ ਹੱਥ ਦੀ ਇਹਨਾਂ ਦੀ ਕਲਾਕਾਰੀ, ਬਹੁਤ ਮਿਹਨਤ ਕਰਦੀਆਂ ਸਾਰਾ ਦਿਨ। ਦੇਖ ਲਓ, ਘਰ ਦਾ ਵੀ ਕੰਮ ਕਰਨਾ, ਸਿਲਾਈ ਵੀ ਕਰਨੀ ਤੇ ਆਪਣੇ ਸਾਰੇ ਦੇਖੋ ਘਰ ਦਾ ਵੀ ਕੰਮ ਕਰਕੇ ਆ, ਮਤਲਬ ਇਹ ਵੀ ਖੇਲ ਖਿਡੌਣੇ ਜੇ ਜੋ ਬਣਾਉਂਦੇ, ਇਹ ਵੀ ਬਣਾਉਂਦੀਆਂ ਨੇ। ਹੁਣ ਸਾਂਝੀ ਮਾਈ ਲੱਗੇਗੀ, ਕੱਲ੍ਹ ਲੱਗੇਗੀ ਨਾ? ਠੀਕ ਹੈ ਜੀ, ਫਿਰ ਆਪਾਂ ਦੱਸਾਂਗੇ ਤੁਹਾਨੂੰ।
ਮਨੀ ਵੀ ਰੱਖ ਦੇ।
ਤੇ ਆਹ ਦੇਖੋ ਗਾਈਜ਼, ਆਹ ਦੇਖੋ, ਜਿਹੜੇ ਸਾਂਝੀ ਮਾਈ ਲਾਉਂਦੇ ਆ ਨਾ, ਤੇ ਉਹਨਾਂ ਨੂੰ ਪਹਿਲਾਂ ਇਹਨਾਂ ਨੇ ਮਤਲਬ ਬਣਾਇਆ ਸੀ। ਕੱਲ ਉਹ ਦਿਖਾ ਰਹੀ ਸੀ ਨਾ ਤੁਹਾਨੂੰ ਮੈਂ, ਉਹ ਵੀਡੀਓ ਬਣਾਇਆ ਹੋਇਆ ਸੀਗਾ। ਤੇ ਆ ਦੇਖੋ, ਹੁਣ ਇਹਨਾਂ ਤੇ ਵਾਈਟ ਚੂਨਾ ਜਿਹੜਾ ਹੁੰਦਾ ਉਹ ਕਰਕੇ, ਤੇ ਆ ਦੇਖੋ ਕਲਰ ਕਰ ਰਹੀਆਂ। ਛੋਟੀ ਛੋਟੀਆਂ ਬੱਚੀਆਂ ਵੀ ਦੇਖੋ ਕਿੰਨੇ ਸੋਹਣੇ ਤਰੀਕੇ ਨਾਲ ਪੇਂਟ ਕਰ ਰਹੀਆਂ। ਤੇ ਆਹ ਦੇਖੋ, ਇਹ ਹਾਲੇ ਬਣੇ ਹੋਏ ਆ ਸਾਰੇ। ਅਖਬਾਰ ਟਾਮਣੀ। ਤੇ ਆਹ ਦੇਖੋ ਜੀ, ਚਿੜੀਆਂ ਤੋਤੇ ਸਭ ਬਣਾਏ ਤੇ ਇਹ ਕਲਰ ਕਰ ਰਹੀਆਂ ਨੇ। ਇਹ ਸੂਰਜ ਦੇਵਤਾ, ਇਹ ਤੋਤੇ ਬਣਾਏ ਆ। ਤੇ ਆਹ ਦੇਖੋ ਜੀ, ਇਹਨਾਂ ਤੇ ਹੁਣ ਸਾਰਿਆਂ ਤੇ ਕਲਰ ਹੋ ਰਿਹਾ। ਬਹੁਤ ਮਿਹਨਤ ਲੱਗਦੀ ਹੈ, ਸਾਂਝੀ ਮਾਈ ਲਾਉਂਦੇ ਹੁੰਦੇ ਆ। ਫਿਰ ਮੈਂ ਤੁਹਾਨੂੰ ਪੂਰੀ ਵੀਡੀਓ ਸ਼ੇਅਰ ਕਰਾਂਗੀ, ਠੀਕ ਹੈ ਜੀ। ਦੇਖੋ, ਬੀਬੀਆਂ ਲੱਗੀਆਂ ਹੋਈਆਂ ਰੰਗ ਕਰਨ, ਬੱਚੇ, ਬੀਬੀਆਂ ਸਾਰੀਆਂ ਲੱਗੀਆਂ ਹੋਈਆਂ ਨੇ। शेर।
शेर।
ये सांझी माई है क्या? ये इसके पास है जो।
डूमनी।
कौन है?
डूमनी।
डूमनी कौन थी?
पानी भरने वाली।
अच्छा, डूमनी पानी भरने वाली। तो सांझी माई कहाँ, जो वो भी तो लगती है?
वो तो रखी है मोल की।
ठीक है।
लग जाएगी ना, फिर बनाऊंगी।
मैं कह रही थी, जब लगाओगे तब दिखाइयो आप मुझे।
अभी खड़ी करी मैंने तो, तो नीचे ही की।
ਤੇ ਲੋ ਗਾਇਜ਼, ਆ ਦੇਖੋ ਜੀ, ਸਾਂਝੀ ਮਾਈ ਲੱਗ ਗਈ। ਇਦਾਂ ਲਾਉਂਦੀਆਂ ਸਾਡੇ ਪਿੰਡਾਂ ਸਾਂਝੀਆਂ ਬਹੁਤ, ਮਤਲਬ ਹਰ ਕੋਈ ਅਲੱਗ-ਅਲੱਗ ਤਰੀਕੇ ਨਾਲ ਲਾਉਂਦੀਆਂ। ਜਿਹੜੇ ਪੇਂਟ ਕੀਤੇ ਸੀ, ਇਹ ਲਈ ਇਹਨਾਂ ਨੇ ਰੈਡੀਮੇਡ ਸਾਂਝੀ ਮਾਈ, ਠੀਕ ਹੈ ਜੀ। ਆਹ ਦੇਖੋ, ਜਿਹੜੇ ਆ ਸਾਰੇ ਖੇਲ ਖਿਡੌਣੇ ਇਹਨਾਂ ਨੇ ਆਪ ਬਣਾਏ ਆ। ਆਹ ਦੇਖੋ, ਇਹ ਗਣੇਸ਼ ਜੀ ਬਿਠਾਏ ਆ, ਇਦਾਂ ਲਗਾਈ ਹੋਈ ਹੈ।